Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਮੌਜੂਦ ਹਾਂ ਫਾਜ਼ਿਲਕਾ ਫਿਰੋਜ਼ਪੁਰ ਅ, ਨੈਸ਼ਨਲ ਹਾਈਵੇ ਦੇ ਉੱਪਰ, ਜਲਾਲਾਬਾਦ ਦੇ ਸਦਰ ਥਾਣਾ ਦੇ ਬਿਲਕੁਲ ਨਜ਼ਦੀਕ, ਜਿੱਥੇ ਕੁਝ ਸਮਾਂ ਪਹਿਲਾਂ ਜਿਹੜੀ ਇੱਕ ਝੋਨੇ ਵਾਲੀ ਟਰਾਲੀ ਹੈ ਉਹ ਹਾਦਸਾਗ੍ਰਸਤ ਹੋਈ ਹੈ। ਗੱਲਬਾਤ ਵੀ ਕਰਦੇ ਹਾਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਡਿਵਾਈਡਰ ਦੀ ਜਿਹੜੀ ਐਂਗਲ ਹੈ ਉਸ ਦੇ ਉੱਪਰ ਜਿਹੜਾ ਟਰੈਕਟਰ ਹੈ ਬੁਰੇ ਤਰੀਕੇ ਦੇ ਨਾਲ ਜਿਹੜਾ ਚੜ੍ਹ ਚੁੱਕਿਆ ਹੈ। ਤਾਂ ਇਸ ਸਮੇਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਸਦਰ ਥਾਣਾ ਦੇ ਨਜ਼ਦੀਕ ਦੀਆਂ, ਜਿੱਥੇ ਅ, ਟਰੈਕਟਰ ਟਰਾਲੀ ਹੈ ਜਿਹੜਾ ਝੋਨੇ ਦਾ ਭਰਿਆ ਹੋਇਆ ਸੀਗਾ, ਉਹ ਅ, ਲੋਡ ਲੋਡਿੰਗ ਦੇ ਵਿੱਚ ਸੀਗਾ, ਤਾਂ ਉਹ ਜਿਹੜਾ ਹਾਦਸਾਗ੍ਰਸਤ ਹੋਇਆ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿੰਨੇ ਬੁਰੇ ਤਰੀਕੇ ਦੇ ਨਾਲ ਆਊਟ ਆਫ ਕੰਟਰੋਲ ਹੋ ਕੇ ਜਿਹੜਾ ਟਰੈਕਟਰ ਸੀਗਾ ਡਿਵਾਈਡਰ ਦੀ ਜਿਹੜੀ ਐਂਗਲ ਹੈ ਉਸ ਦੇ ਉੱਪਰ ਜਿਹੜਾ ਅ, ਜਾ ਵੱਜਿਆ। ਤਾਂ ਇਹ ਨੇ ਤਸਵੀਰਾਂ ਜਲਾਲਾਬਾਦ ਦੀਆਂ। ਗੱਲਬਾਤ ਵੀ ਆਪਾਂ ਕਰਦੇ ਹਾਂ ਕਿ ਜਿਹੜਾ ਹਾਦਸਾ ਕਿੱਦਾਂ ਵਾਪਰਿਆ ਤੇ ਜਾਨੀ ਨੁਕਸਾਨ ਦੀ ਬਚਤ ਰਹਿ ਚੁੱਕੀ ਆ। ਸਾਰੀ ਗੱਲਬਾਤ ਆਪਾਂ ਇੱਥੇ ਲੋਕਾਂ ਦੇ ਨਾਲ ਕਰਦੇ ਹਾਂ। ਲਾਈਵ ਤਸਵੀਰਾਂ ਨੇ Azz News twenty-four ਤੇ। ਬਾਈ ਜੀ, ਇਹ ਕਿੱਦਾਂ ਵਾਪਰਿਆ ਹਾਦਸਾ?
ਇਹ ਬਾਈ ਜੀ ਟਰੈਕਟਰ ਟਰਾਲਾ ਭਰ ਕੇ ਆ ਰਿਹਾ ਸੀ ਲੱਧੂ ਵਾਲੇ ਤੋਂ ਕਹਿੰਦੇ ਨੇ।
ਅੱਛਾ ਜੀ।
ਇੱਥੇ ਆਇਆ ਤੇ ਤੁਰੇ ਆਂਦਿਆਂ ਨਾ ਬੋਰੀ ਡਿੱਗੀ ਤੇ ਟਾਇਰ ਥੱਲੇ ਆ ਗਈ।
ਅੱਛਾ ਜੀ।
ਟਾਇਰ ਥੱਲੇ ਆਣ ਕਰਕੇ ਉਹਦਾ ਸੰਤੁਲਨ ਵਿਗੜ ਗਿਆ। ਵਿਗੜਨ ਕਰਕੇ ਟਰੈਕਟਰ ਪਰਲੇ ਪਾਸੇ ਉਹ ਸਾਰੀਆਂ ਬੋਰੀਆਂ ਉਹਦੇ ਉੱਪਰ ਹੀ ਡਿੱਗ ਪਈਆਂ ਅੱਗੇ ਵਾਲੀਆਂ।
ਡਰਾਈਵਰ ਦੇ ਉੱਪਰ?
ਹਾਂਜੀ, ਡਰਾਈਵਰ ਦੇ ਉੱਪਰ ਜੀ।
ਤੇ ਬਚਤ ਰਹੀ ਆ?
ਆ ਉਹ ਜਾਨੀ ਨੁਕਸਾਨ ਤੋਂ ਬਚਤ ਤੇ ਸੱਟਾਂ ਵਿਚਾਰੇ ਨੂੰ ਬਹੁਤ ਲੱਗ ਗਈਆਂ, ਰੀੜ੍ਹ ਵਾਲੀ ਹੱਡੀ ਤੇ ਵੀ ਤੇ ਮੂੰਹ ਫੇਸ ਕੁਝ।
ਬੋਰੀਆਂ ਬੋਰੀਆਂ ਡਿੱਗਣ ਨਾਲ ਹੀ?
ਹਾਂਜੀ, ਬੋਰੀ ਉੱਤੇ ਡਿੱਗੇ ਨਾ, ਐਨ ਮੂੰਹ ਪਰਨੇ ਵੱਜਿਆ ਜੀ ਫਿਰ ਉਹ।
ਅੱਛਾ ਜੀ। ਤੇ ਪਿੱਛੋਂ ਕੋਈ ਹੋਰ ਵਹੀਕਲ ਤਾਂ ਨਹੀਂ ਇਹਦੀ ਲਪੇਟ 'ਚ ਆਇਆ?
ਨਹੀਂ ਨਹੀਂ ਜੀ, ਹੋਰ ਕੋਈ ਵੀ ਕਿਸੇ ਲਪੇਟ 'ਚ ਨਹੀਂ ਆਏ, ਬਚਤ ਰਹਿ ਗਈ ਜੀ ਸਾਰੀ। ਹਾਂਜੀ, ਸਰਕਾਰੀ ਹਸਪੀਟਲ ਜੀ, ਐਂਬੂਲੈਂਸ ਆਈ ਸੀ, ਲੈ ਗਏ ਇੱਕ।
ਕਿੱਥੇ ਲੈ ਕੇ ਗਏ ਨੇ ਹੁਣ ਡਰਾਈਵਰ ਨੂੰ?
ਹੁਣ ਵੇਖੋ ਅਗਾਂਹ ਫਰੀਦਕੋਟ ਕਰਦੇ ਨੇ ਕਿ ਇੱਥੇ ਹੀ ਰੱਖਦੇ ਨੇ।
ਜਾਂ ਬੋਰੀ ਡਿੱਗਣ ਨਾਲ ਕੱਲਾ ਹਾਦਸਾ ਵਾਪਰਿਆ?
ਹਾਂਜੀ, ਬੋਰੀ ਡਿੱਗਣ ਨਾਲ ਹੀ ਹਾਦਸਾ ਹੋਇਆ।
ਤਾਂ ਬਿਲਕੁਲ
ਇੱਧਰ ਲੈ ਲਓ ਅੰਕਲ ਕੋਲੋਂ ਲੈਣੀ, ਇੱਧਰ ਉੱਪਰ ਆਇਆ ਅੰਕਲ ਕੋਲ ਲੈ ਲੈ।
ਮੁਕਤਸਰ ਤੋਂ ਆ ਜਿਹੜੇ
ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ, ਨਹੀਂ ਪਤਾ ਕੈਮਰੇ ਅੱਗੇ ਬੋਲਦੇ ਨਹੀਂ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਜਲਾਲਾਬਾਦ ਅ, ਫਾਜ਼ਿਲਕਾ ਫਿਰੋਜ਼ਪੁਰ ਰੋਡ ਦੀਆਂ, ਸਦਰ ਥਾਣਾ ਦੇ ਬਿਲਕੁਲ ਨਜ਼ਦੀਕ ਦੀਆਂ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਟਰਾਲਾ ਜਿਹੜਾ ਅ, ਲੋਡ ਹੋ ਕੇ ਜਿਹੜਾ ਆ ਰਿਹਾ ਸੀਗਾ ਝੋਨੇ ਦੇ ਨਾਲ, ਤਾਂ ਇੱਕ ਬੋਰੀ ਡਿੱਗਣ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਕਿ ਜਿਹੜੀ ਟਰਾਲੇ ਚੋਂ ਬੋਰੀ ਡਿੱਗੀ ਹੈ ਉਹ ਟਰੇ- ਅ, ਟਾਇਰ ਦੇ ਉੱਪਰ, ਟਾਇਰ ਦੇ ਥੱਲੇ ਆ ਗਈ ਸੀ ਤੇ ਜਿਸ ਦੇ ਨਾਲ ਅ, ਬੈਲਟਾਂ ਸੀ ਜਿਹੜੀਆਂ ਉਹ ਇਹਦੀਆਂ ਟੁੱਟ ਗਈਆਂ ਤੇ ਡਰਾਈਵਰ ਦੇ ਉੱਪਰ ਦੱਸਿਆ ਜਾ ਰਿਹਾ ਕਿ ਤਕਰੀਬਨ ਵਾਹਵਾ ਗੱਟੇ ਜਿਹੜੇ ਝੋਨੇ ਦੇ ਭਰੇ ਹੋਏ ਸੀਗੇ ਉਹ ਡਰਾਈਵਰ ਦੇ ਉੱਪਰ ਡਿੱਗੇ ਨੇ। ਤਾਂ ਹੁਣ ਜਿਹੜਾ ਉਹਨੂੰ ਇਲਾਜ ਲਈ ਕਹਿੰਦੇ ਨੇ ਕਿ ਰੀੜ੍ਹ ਦੀ ਹੱਡੀ ਤੇ ਵੀ ਅ, ਸੱਟ ਦੱਸੀ ਜਾ ਰਹੀ ਹੈ ਡਰਾਈਵਰ ਦੇ, ਜਿਹੜਾ ਇਸ ਟਰੈਕਟਰ ਦੇ ਉੱਪਰ ਮੌਜੂਦ ਸੀਗਾ। ਤਾਂ ਹੁਣ ਉਸ ਨੂੰ ਜਿਹੜਾ ਇਲਾਜ ਲਈ ਅ, ਸਿਵਲ ਹਸਪਤਾਲ ਲਿਜਾਇਆ ਗਿਆ। ਤਾਂ ਹੋਰ ਹੋਰ ਕਿਸੇ ਵਹੀਕਲ ਦੀ ਜਿਹੜਾ ਬਚਤ ਰਹੀ ਹੈ। ਕੋਈ ਵੀ ਇਸ ਅ, ਹਾਦਸੇ ਦੀ ਜਿਹੜਾ ਲਪੇਟ ਦੇ ਵਿੱਚ ਨਹੀਂ ਆਇਆ ਕੋਈ ਵੀ ਵਹੀਕਲ। ਤਾਂ ਦੱਸਿਆ ਜਾ ਰਿਹਾ ਹੈ ਕਿ ਥੋੜੀਆਂ ਬਹੁਤ ਜਿਹੜੀਆਂ ਸੱਟਾਂ ਉਹ ਵੀ ਗੱਟਿਆਂ ਦੇ ਨਾਲ ਹੀ ਕਹਿੰਦੇ ਨੇ ਲੱਗੀਆਂ ਨੇ। ਤਾਂ ਇਹ ਤਸਵੀਰਾਂ ਨੇ ਕਿ ਜਿਹੜਾ ਅ, ਗੱਟਾ ਡਿੱਗਣ ਦੇ ਨਾਲ ਜਿਹੜਾ ਟਰੈਕਟਰ ਟਰਾਲਾ ਸੀਗਾ ਉਹ ਜਿਹੜਾ ਬੇਕਾਬੂ ਹੋ ਗਿਆ ਤੇ ਜਿਸ ਦੇ ਨਾਲ ਬੇਕਾਬੂ ਹੋ ਕੇ ਡਿਵਾਈਡਰ ਦੀ ਜਿਹੜੀ ਐਂਗਲ ਹੈ ਉਸ ਦੇ ਉੱਪਰ ਜਾ ਟਕਰਾਇਆ। ਤਾਂ ਬਿਲਕੁਲ ਬਣੇ ਰਹੋ Azz News twenty-four ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।